ਸਿੰਘ, ਆਪ ਦੇਖ ਰਹੇ ਹੋ ਪੰਜਾਬ citizen news. ਅੱਜ ਪਹੁੰਚੇ ਆ ਪਿੰਡ ਪੀਰ ਮੁਹੰਮਦ ਦੇ ਟੂਲ ਟੈਕਸ ਤੇ, ਜਿਹੜਾ ਅੰਮ੍ਰਿਤਸਰ ਮੋਗਾ ਤੋਂ ਮੱਖੂ ਰੋਡ ਤੇ ਟੂਲ ਟੈਕਸ ਪੈਂਦਾ ਹੈ। ਕਿਸਾਨ ਜਥੇਬੰਦੀਆਂ ਵੱਲੋਂ ਉਹ ਟੂਲ ਟੈਕਸ ਜਾਮ ਕੀਤਾ ਗਿਆ ਹੈ ਤੇ ਇਹ ਵਿਸ਼ਾ ਉਹਨਾਂ ਦਾ ਸੀਗਾ ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ। ਸਾਡੇ ਨਾਲ ਕਿਸਾਨ ਜਥੇਬੰਦੀਆਂ ਦੀਆਂ ਲੀਡਰ ਸਾਡੇ ਨਾਲ ਨੇ, ਮੈਡਮ ਬਲਜੀਤ ਕੌਰ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹ ਟੂਲ ਟੈਕਸ ਫ੍ਰੀ ਕਿਉਂ ਕਰਵਾਇਆ ਗਿਆ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਮੈਡਮ ਬਲਜੀਤ ਕੌਰ ਸਾਡੇ ਨਾਲ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਮੈਡਮ, ਕੀ ਵਿਸ਼ਾ ਸੀਗਾ ਜਿਹੜਾ ਤੁਹਾਨੂੰ ਅੱਜ ਇੱਥੇ ਟੂਲ ਟੈਕਸ ਜਾਮ ਕਰਨਾ ਪਿਆ ਤੇ ਆ ਕੇ ਧਰਨਾ ਦੇਣਾ ਪਿਆ?
ਵਿਸ਼ਾ ਇਹ ਜੀ, ਤੁਹਾਨੂੰ ਪਤਾ ਹੋਣਾ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ। ਕਿਉਂ ਗ੍ਰਿਫਤਾਰ ਕੀਤਾ ਗਿਆ? ਕਿਉਂਕਿ ਉਹ ਲੋਕਾਂ ਦੇ ਹੱਕਾਂ ਖਾਤਰ ਬੋਲ ਰਿਹਾ ਸੀ। ਉਹਨਾਂ ਠੱਗ ਏਜੰਟਾਂ ਤੋਂ ਪੈਸੇ ਲੋਕਾਂ ਦੇ ਵਾਪਸ ਦਵਾ ਰਿਹਾ ਸੀ, ਜਿਹੜਾ ਨੇ ਲੋਕਾਂ ਦੀ ਕੁੱਲ ਸੰਪਤੀ ਜਿਹੜੀ ਹੁੰਦੀ, ਬੱਚਾ ਵਿਦੇਸ਼ ਭੇਜਦੇ ਆਪਾਂ, ਤੇ ਉਹ ਪੈਸੇ ਜਿਹੜੇ 3-4 ਕਰੋੜ ਦਾ ਉਹਨਾਂ ਨੇ ਦੱਸਿਆ ਕਿ ਮੈਂ ਵਾਪਸ ਕਰਵਾ ਚੁੱਕਾ। ਉਹਨਾਂ ਨੂੰ ਫੜ ਕੇ ਪਰਸੋਂ ਸੀ ਕਿ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਊਗਾ। ਜਦੋਂ ਜ਼ਮਾਨਤ ਹੁੰਦੀ ਹੈ, ਸ਼ਾਮ ਨੂੰ ਪਤਾ ਲੱਗਦਾ ਇੱਕ ਪਰਚਾ ਹੋਰ ਪੈ ਗਿਆ। ਕੱਲ੍ਹ ਇੱਕ ਤੀਸਰਾ ਪਰਚਾ ਜਿਹੜਾ ਹੋਰ ਪਾਤਾ। ਸਰਕਾਰ ਜਿਹੜੀ ਹੈ ਨਾ, ਸਾਡੇ ਏਕੇ ਤੋਂ, ਸਾਡੇ ਨੌਜਵਾਨਾਂ ਦਾ ਇਹਦਾ ਜੁਝਾਰੂ ਰੂਪ ਨਾਲ ਲੜਨ ਤੋਂ ਸਰਕਾਰ ਡਰੀ ਪਈ ਹੈ। ਦੂਸਰਾ ਇੱਕ ਸਾਹਮਣੇ ਆਇਆ ਕਿ ਸਾਡੇ ਸੀਐਮ ਸਾਹਿਬ ਵੀਡੀਓ ਕਾਲ ਕਰਕੇ ਪੁੱਛਦੇ ਕਿ ਇੱਦਾਂ ਬੋਲਦੇ ਰਹੋਗੇ ਜਾਂ ਚੁੱਪ ਹੋ ਜਾਓਗੇ। ਅਣਮਨੁੱਖੀ ਵਰਤਾਰਾ ਲੋਕਾਂ ਨਾਲ ਕੀਤਾ ਜਾ ਰਿਹਾ। ਤੁਹਾਡੇ ਚੈਨਲ ਜ਼ਰੀਏ ਲੋਕਾਂ ਨੂੰ ਅਪੀਲ ਕਰਾਂਗੇ ਕਿ ਕੱਲ੍ਹ 29 ਤਰੀਕ ਨੂੰ ਇੱਕ ਵੱਡਾ ਇਕੱਠ ਭਾਨੇ ਸਿੱਧੂ ਦੇ ਪਿੰਡ ਕੀਤਾ ਜਾ ਰਿਹਾ। ਏਕਾ ਕਰਕੇ ਪਹੁੰਚੀਏ, ਕਿਉਂਕਿ ਲੜਾਈ ਜ਼ਰੂਰੀ ਨਹੀਂ ਕਿ ਅੱਜ ਭਾਨੇ ਸਿੱਧੂ ਦੀ ਅਗਲਾ ਘਰ ਆਪਣਾ ਵੀ ਹੋ ਸਕਦਾ ਵਾ।
ਜਿੱਥੇ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਬੋਲਦੀ ਸੀ ਕਿ ਨਸ਼ੇ ਬੰਦ ਕੀਤੇ ਜਾਣਗੇ, ਕੀ ਉਹਨਾਂ ਨਸ਼ਿਆਂ 'ਤੇ ਕੋਈ ਫਰਕ ਪਿਆ?
ਬਿਲਕੁਲ ਨਹੀਂ ਜੀ, ਨਸ਼ਾ ਤਾਂ ਵਾਧੂ ਹੋ ਗਿਆ, ਸਸਤਾ ਹੋ ਗਿਆ ਤੇ ਹੋਮ ਡਿਲੀਵਰੀ ਹੋ ਗਿਆ। ਤੁਸੀਂ ਘਰੇ ਬੈਠੇ ਬੈਠੇ ਵੀ ਨਸ਼ਾ ਮੰਗਾ ਸਕਦੇ ਹੋ। ਪ੍ਰਸ਼ਾਸਨ ਨੂੰ ਨਾਂ ਲਿਖ ਕੇ ਦਿੱਤੇ ਸੀ ਇਕੱਲੇ ਇਕੱਲੇ ਬੰਦੇ ਦੇ, ਪਰ ਉਹ ਪ੍ਰਸ਼ਾਸਨ ਨੇ ਉਹਨਾਂ ਬੰਦਿਆਂ ਨੂੰ ਕਹਿ ਕੇ ਸਾਡੇ ਘਰਾਂ ਤੇ ਹਮਲੇ ਕਰਵਾਏ, ਸਾਡੀ ਗੱਡੀ ਤੇ ਹਮਲਾ ਕਰਵਾਇਆ ਕਿ ਬੋਲਣਾ ਬੰਦ ਕਰ ਦਿਓ। ਪਰ ਮੈਂ ਇੱਕ ਗੱਲ ਕਹੂੰਗੀ ਕਿ ਮੈਂ ਤਾਂ ਉਦੋਂ ਤੱਕ ਬੋਲੂੰਗੀ ਜਦੋਂ ਮੇਰੇ ਮੂੰਹ 'ਚ ਜ਼ਬਾਨ ਹੈ। ਮੈਂ ਤਾਂ ਬੋਲਦੀ ਰਹੂੰਗੀ ਇਦਾਂ ਹੀ ਨਸ਼ੇ ਦੇ ਖਿਲਾਫ ਤੇ ਸਰਕਾਰ ਦਾ ਚਿਹਰਾ ਨੰਗਾ ਕਰਕੇ ਲੋਕਾਂ ਦੇ ਸਾਹਮਣੇ ਲਿਆਵਾਂਗੇ, ਕਿਉਂਕਿ ਇਹਨਾਂ ਨੇ ਵਾਅਦੇ ਬੜੇ ਬੜੇ ਕੀਤੇ ਸੀਗੇ, ਅੱਜ ਉਹ ਵਾਅਦੇ ਜਿਹੜੇ ਉਹ ਜਿਉਂਦੇ ਤਿਉਂ ਹੀ ਪਏ ਆ।
ਬਿਲਕੁਲ ਜੀ, ਇਹ ਸਨ ਮੈਡਮ ਬਲਜੀਤ ਕੌਰ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ। ਆਓ ਸਾਡੇ ਨਾਲ ਪ੍ਰਧਾਨ ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਸ਼ਾਹਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਮੋਗਾ ਜੀ।
ਠੀਕ ਹੈ। ਤੇ ਸਰ, ਕਿਹੜੀ ਇਹ ਭਾਨੇ ਸਿੱਧੂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਉਸ ਦੇ ਖਿਲਾਫ ਤੁਸੀਂ ਉਸ ਤੋਂ ਅਗਲੀ ਕਾਰਵਾਈ ਕੀ ਕਰਨਾ ਚਾਹੋਗੇ?
ਅੱਜ ਜੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅਸੀਂ ਆਹ ਟੂਲ ਪਲਾਜ਼ੇ ਜਿਹੜੇ ਪੰਜਾਬ ਦੇ ਜਿੰਨੇ ਵੀ ਹੈਗੇ ਸੀਗੇ, ਉਹ 2 ਘੰਟੇ ਵਾਸਤੇ 12 ਤੋਂ ਲੈ ਕੇ 2 ਵਜੇ ਤੱਕ ਫ੍ਰੀ ਕੀਤੇ ਹੋਏ ਆ ਵੀ ਉਹਨਾਂ ਨੂੰ ਬਗੈਰ ਸ਼ਰਤ ਉਹਨਾਂ ਦੇ ਪਰਚਾ ਕੈਂਸਲ ਕਰਕੇ ਰਿਹਾ ਕੀਤਾ ਜਾਵੇ, ਜਿਹੜਾ ਕਿ ਪੰਜਾਬ ਸਰਕਾਰ ਨੇ ਝੂਠਾ ਕੇਸ, ਝੂਠੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਆ। ਲੋਕਾਂ ਦੀ ਆਵਾਜ਼ ਜਿਹੜੀ ਸਰਕਾਰ ਆ ਇਹ ਦਬਾਉਣਾ ਚਾਹੁੰਦੀ ਆ, ਜਿਹੜਾ ਕਿ ਲੋਕੀ ਦਬਣਗੇ ਨਹੀਂ। ਉਹਨਾਂ ਨੂੰ ਜਿੰਨਾ ਚਿਰ ਰਿਹਾ ਨਾ ਕੀਤਾ ਜਾਊਗਾ, ਓਨਾ ਚਿਰ ਇਹ ਸਖਤ ਐਕਸ਼ਨ ਗਾਂਹ ਲਿਖਣਗੇ ਲੋਕ।
ਠੀਕ ਹੈ, ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਉਹ ਸਰਕਾਰ ਕਰ ਨਹੀਂ ਰਹੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮੁੱਢ ਤੋਂ ਹੀ ਜਿਹੜਾ ਸਰਕਾਰ, ਜਿਵੇਂ ਹੁਣ ਨਸ਼ੇ ਲਾ ਲਓ ਵੀ ਨਸ਼ੇ ਜਿਹੜੇ ਬਿਨਾਂ ਇਹ ਸਰਕਾਰਾਂ ਨੇ ਨਹੀਂ ਗੇ ਰੋਕਣੇ, ਕਿਉਂਕਿ ਇਹ ਜਿਹੜਾ ਨਸ਼ਾ ਵਾ ਇਹ ਸਰਕਾਰਾਂ ਦਾ ਤੇ ਪ੍ਰਸ਼ਾਸਨ ਦਾ ਵਾ, ਇਹਨਾਂ ਤੋਂ ਬਗੈਰ, ਇਹਨਾਂ ਦੀਆਂ ਬਗੈਰ ਨਹੀਂ ਗਾ ਵਿਕਦਾ ਨਸ਼ਾ, ਇਹਨਾਂ ਦਾ ਵਾ।
ਹਾਂਜੀ,
ਇਹ ਜਿੰਨਾ ਚਿਰ ਲੋਕ ਪਿੰਡਾਂ ਦੇ ਜਿੰਨਾ ਚਿਰ ਨਾ ਉੱਠਣਗੇ, ਆਪਦੇ ਪਿੰਡ ਦੀ ਆਪ ਰਾਖੀ ਕਰਨੀ ਪਊਗੀ, ਆਪਦੇ ਪਿੰਡ ਦੇ ਵਿੱਚੋਂ ਆਪ ਨੂੰ ਨਸ਼ਾ ਡੱਕਣਾ ਪੈਣਾ। ਜੇ ਸਰਕਾਰਾਂ 'ਤੇ ਝਾਕ ਕਰੀਏ ਜਾਂ ਪ੍ਰਸ਼ਾਸਨ 'ਤੇ ਝਾਕ ਕਰੀਏ, ਫਿਰ ਨਸ਼ਾ ਬਿਲਕੁਲ ਨਹੀਂ ਡੱਕਿਆ ਜਾਣਾ, ਕਿਉਂਕਿ ਨਸ਼ਾ ਇਹਨਾਂ ਦਾ ਵਾ।
ਠੀਕ ਹੈ। ਇਹ ਸਨ ਸਾਡੇ ਨਾਲ ਬੂਥ ਪ੍ਰਧਾਨ ਤੇ ਭਾਰਤੀ ਕਿਸਾਨ ਯੂਨੀਅਨ। ਇਹਨਾਂ ਨੇ ਅੱਜ ਟੂਲ ਟੈਕਸ ਬੰਦ ਕਰਕੇ, ਕਿਸਾਨ ਜਥੇਬੰਦੀਆਂ ਨੇ ਟੂਲ ਟੈਕਸ ਬੰਦ ਕਰਕੇ ਸਰਕਾਰ ਨੂੰ ਅਲਟੀਮੇਟ ਦਿੱਤਾ ਹੈ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਹਿ ਰਹੇ ਨੇ ਕਿ ਜੇਕਰ ਭਾਨੇ ਸਿੱਧੂ ਨੂੰ ਰਿਹਾ ਕਰਕੇ ਉਸ ਨੂੰ ਰਿਹਾ ਨਾ ਕੀਤਾ ਗਿਆ, ਉਸ ਦੇ ਪਰਚੇ ਮੁਕਤ ਨਾ ਕੀਤੇ ਗਏ, ਤਾਂ ਸਾਡੀ ਅਗਲੀ ਕਾਰਵਾਈ ਹੋਰ ਵੀ ਇਸ ਤੋਂ ਕੜਾ ਸੰਘਰਸ਼ ਹੋਵੇਗਾ। ਧੰਨਵਾਦ। ਪ੍ਰਧਾਨ ਚਰਨਜੀਤ ਸਿੰਘ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ।
ਸਤਿ ਸ਼੍ਰੀ।
ਇਹ ਸਰ, ਇਹ ਕਿਹੜਾ ਧਰਨਾ ਲਾਇਆ ਸੀ, ਇਹ ਕਿਸ ਵਿਸ਼ੇ ਤੇ ਲਾਇਆ ਸੀ ਅੱਜ?
ਇਹ ਜੀ ਅੱਜ ਭਾਨੇ ਸਿੱਧੂ ਦੇ ਜਿਹੜਾ ਗ੍ਰਿਫਤਾਰੀ ਹੋਈ ਆ, ਇੱਕ ਵਾਰੀ ਉਹਨੂੰ ਅਰੈਸਟ ਕਰ ਲਿਆ, ਇਹ ਦੁਬਾਰਾ ਫੇਰ ਯਾਨੀ ਕਿ ਰਿਹਾ ਕਰਕੇ ਉਹਦੇ 'ਤੇ ਪਰਚਾ ਪਾ ਕੇ ਫੇਰ ਉਹਨੂੰ ਅੰਦਰ ਕਰਤਾ। ਉਸ ਵਿਸ਼ੇ 'ਤੇ ਜਿਹੜਾ ਅੱਜ ਅਸੀਂ ਟੂਲ ਪਲਾਜ਼ਾ 2 ਘੰਟੇ ਲਈ ਬੰਦ ਕੀਤਾ, ਯਾਨੀ ਕਿ ਫਰੀ ਗੱਡੀਆਂ ਲੰਘਾਈਆਂ ਵਾ। ਅਸੀਂ ਉਹਦੀ ਸਪੋਰਟ 'ਤੇ ਭਾਨੇ ਸਿੱਧੂ ਦੇ ਇਹ ਜਿਹੜਾ ਧਰਨਾ ਅੱਜ ਅਸੀਂ ਲਾਇਆ ਵਾ, ਹੱਕ ਸੱਚ ਲਈ ਹਮੇਸ਼ਾ ਅਸੀਂ ਖੜ੍ਹਦੇ ਰਵਾਂਗੇ ਅਤੇ ਆਵਾਜ਼ ਬੁਲੰਦ ਕਰਦੇ ਰਵਾਂਗੇ।
ਠੀਕ ਹੈ। ਇਸ ਤੋਂ ਬਾਅਦ ਸਰਕਾਰ ਨੂੰ ਕੀ ਤੁਸੀਂ ਚੇਤਾਵਨੀ ਦੇਣਾ ਚਾਹੁੰਦੇ ਹੋ?
ਸਰਕਾਰ ਨੂੰ ਅਸੀਂ ਚੇਤਾਵਨੀ ਇਵੇਂ ਕਹਿੰਦੇ ਹਾਂ ਵੀ ਜੇ ਪੰਜਾਬ ਦੇ ਵਿੱਚ ਕਿਸੇ ਵੀ ਨੌਜਵਾਨ ਨੂੰ ਜੇ ਤੁਸੀਂ ਆਏ ਜੇਲ੍ਹਾਂ ਵਿੱਚ ਡੱਕੋਗੇ, ਲੋਕ ਉਹਦਾ ਜਵਾਬ ਇਕੱਠੇ ਹੋ ਕੇ ਦੇਣਗੇ ਔਰ ਜਿਹੜੇ ਨੌਜਵਾਨਾਂ ਨੂੰ ਅੰਦਰ ਡੱਕਿਆ ਉਹਨਾਂ ਨੂੰ ਰਿਹਾ ਕਰਾ ਕੇ ਰਵਾਂਗੇ।
ਠੀਕ ਹੈ, ਧੰਨਵਾਦ ਜੀ।